ਇਸ ਸਾਲ ਰਖੜੀ ਦੇ ਤਿਹਾੜੀ ਦੇ ਕਈ ਸੁਭ ਸੰਜੋਗ ਜਿਹੜੇ ਹੋਏ ਹਨ ਰਖੜੀ ਦਾ ਦਿਨ ਸ਼ਾਵਨ ਸੋਮਵਾਰ ਹੈ ਅਤੇ ਸਰਵਨ ਪੂਰणिमा ਵੀ ਹੈ ਰਖੜੀ ਦੇ ਇਹ ਦੋ ਮੱਤਪੂਰਨ ਵਰਤ ਹਨ ਤੇ ਇਸ ਵਾਰ ਰਖੜੀ ਦਾ ਤਿਹਾੜੀ 19 ਅਗਸਤ ਨੂੰ ਮਨਾਇਆ ਜਾਵੇਗਾ 15:37:39 ਮਿੰਟ ਤੱਕ ਰਖੜੀ ਦਾ ਪ੍ਰਭਾਵ ਹੈਟ ਹੈ ਵੈਦਿਕ ਕੈਲੰਡਰ ਅਨੁਸਾਰ ਸ਼ਾਵਨ ਦੇ ਮਹੀਨੇ ਦੀ ਸ਼ੁਕਲ ਪੱਖ ਦੀ ਪੂਰणिमा ਸੀ ਨੂੰ ਰਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਇਸ ਖੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਭਦਰਾ ਦਾ ਪ੍ਰਭਾਵ ਨਾ ਹੋਵੇ ਰਖੜੀ ਬੰਨ੍ਹਣ ਲਈ ਭਦਰਾ ਤੋਂ ਬਿਨਾ ਇੱਕ ਸ਼ੁਭ ਸਮਾ ਮੰਨਣਾ ਸਭ ਤੋਂ ਵਧੀਆ ਹੈ ਭਦਰਾ ਸ਼ੁਭ ਹੈ ਇਸ ਸਮੇਂ ਤੁਸੀਂ ਜੋ ਕੰਮ ਕਰਦੇ ਹੋ ਉਹ ਉਹ ਸਭ ਸ਼ੁਭ ਫਲ ਨਹੀਂ ਮਿਲਦਾ ਜਿਹਾ ਧਾਰਮਿਕ ਵਿਸ਼ਵਾਸ ਹੈ ਕੇਂਦਰੀ ਸਾਂਸਕ੍ਰਿਤੀ ਯੂਨੀਵਰਸਿਟੀ ਪੂਰੀ ਤੇਜੋਸ਼ੀ ਡਾਕਟਰ ਗਣੇਸ਼ ਮਿਸ਼ਰਾ ਦੱਸ ਰਹੇ ਹਨ ਕਿ ਰਖੜੀ ਬੰਨਣ ਦਾ ਸਹੀ ਸਮਾਂ ਕੀ ਹੈ ਸ਼ਾਵਨ ਪੂਨਿਮਾ ਤਿਥੀ ਦੀ ਸ਼ੁਰੂਆਤ 19 ਅਗਸਤ ਸੋਮਵਾਰ ਸਵੇਰੇ 3:04 ਤੇ ਸ਼ੁਰੂ ਹੋ ਜਾਵੇਗੀ ਸਾਵਣ ਪੂਰਨਿਮਾ ਤਿਤੀ ਦੀ ਸਮਾਪਤੀ 19 ਅਗਸਤ ਸੋਮਵਾਰ ਰਾਤ 11:55 ਵਜੇ ਸਮਾਪਤ ਹੋਵੇਗੀ ਮਿਤੀ ਦੇ ਆਧਾਰ ਤੇ 19 ਅਗਸਤ ਨੂੰ ਰਖੜੀ ਦਾ ਤਿਹਾਰ ਮਨਾਉਣਾ ਉਚਿਤ ਹੈ ਰਖੜੀ ਦੇ 7 ਘੰਟਿਆਂ ਤੋਂ ਵੱਧ ਸਮੇਂ ਲਈ ਪਧਰਾ ਦੀ ਛਾਂ ਜੋਸ਼ੀ ਡਾਕਟਰ ਮਿਸ਼ਰਾ ਦਾ ਕਹਿਣਾ ਹੈ ਕਿ ਇਸ ਵਾਰ ਰਖੜੀ ਦਾ ਦਿਨ ਪਧਰਾ ਦੇ ਤਿਹਾਰ ਸਵੇਰੇ ਮਨਾਇਆ ਜਾ ਰਿਹਾ ਹੈ ਪਧਰਾਸ ਵੇਰੇਸ 5:53 ਤੋਂ ਦੁਪਹਿਰ 1:32 ਤੇ ਰਹੇਗਾ ਕਿ ਇਸ ਪਧਰਾ ਦਾ ਨਿਵਾਸ ਧਰਤੀ ਦੇ ਹੇਠਾ ਪਤਾਲ ਵਿੱਚ ਹੈ ਕਿ ਹੁਣ ਉਹ ਲੋਕ ਕਹਿੰਦੇ ਹਨ ਕਿ ਪਤਾਲ ਦੇ ਪਧਰਾ ਨੂੰ ਨਜ਼ਦੀਕ ਅੰਦਾਜ਼ ਕੀਤਾ ਜਾ ਸਕਦਾ ਹੈ ਤੁਹਾਨੂੰ ਦੱਸਦੇ ਆ ਰਖੜੀ ਬਨੰਦਾ ਸਹੀ ਸਮਾਂ ਜਿਹੜਾ ਗਾਇਆ ਉਹ ਇਹ ਦੱਸ ਰਹੇ ਪਏ ਨੇ ਕਿ ਜਿਹੜੇ ਵਿਦਵਾਨ ਹੈਗੇ ਆ ਉਹਨਾਂ ਦਾ ਕਹਿਣਾ ਹੈਗਾ ਆ ਕਿ ਪਧਰਾ ਭਾਵੇਂ ਕੋਈ ਵੀ ਹੋਵੇ ਇਹ ਅਸ਼ੂਭ ਨਤੀਜੇ ਦਿੰਦੀ ਹੈ ਆਪਣੀ ਸਹੂਲਤ ਅਨੁਸਾਰ ਲੋਕ ਕਹਿੰਦੇ ਹਨ ਕਿ ਪਤਾਲ ਦੇ ਪਧਰਾ ਨਾਲ ਅਸ਼ੂਭ ਪ੍ਰਭਾਵ ਨਹੀਂ ਪੈਂਦਾ ਤੁਹਾਨੂੰ ਦੱਸਦੇ ਹਾਂ ਰਖੜੀ ਬੰਨ੍ਹਦਾ ਸਹੀ ਸਮਾਂ 2 ਜਾਂ 24 ਰਖੜੀ 19 ਅਗਸਤ ਨੂੰ ਰਖੜੀ ਬੰਨ੍ਹਦਾ ਸਹੀ ਸਮਾਂ ਦੁਪਹਿਰ ਦਾ ਹੈ ਉਸ ਦਿਨ ਭੈਣ ਦੁਪਹਿਰ 1:32 ਮਿੰਟ ਤੋਂ ਰਾਤ 9:00 ਵਜੇ 8:00 ਵਜੇ ਤੱਕ ਦੇਗੇ ਸਮੇਂ ਆਪਣੇ ਭਰਾ ਨੂੰ ਰਖੜੀ बन ਸਕਦੀਆਂ ਹਨ ਜੀहां ਰਖੜੀ ਮੰਨ ਲਈ ਦੋ ਸਮੇਂ ਵਰਜਿਤ ਹਨ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਰਖੜੀ ਦੇ ਮੌਕੇ ਤੇ ਰਖੜੀ ਬੰਨਣ ਦੀਆਂ ਦੋ ਸਮਿਆਂ ਦਾ ਪੂਰੀ ਤਰ੍ਹਾਂ ਤਿਆਗ ਕਰਨਾ ਚਾਹੀਦਾ ਹੈ ਹੁਣ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਤਕਰੀਬਨ 1:32 ਮਿੰਟ ਤੋਂ ਬਾਅਦ ਰਾਤ ਦੇ 9 ਵਜੇ ਤੱਕ ਤੁਸੀਂ ਰਖੜੀ ਬਨ ਸਕਦੇ